ਹੈ ਸਭਨਾਂ ਦੀ ਇੱਜ਼ਤ ਬਚਾਉਣ।
ਜੀ ਕੀ ਫਤਿਹ। ਸੋ ਨਗਰ ਨਿਵਾਸੀ ਸੰਗਤਾਂ ਦੇ ਬਹੁਤ ਬਹੁਤ ਧੰਨਵਾਦ ਹੈ। ਸੋ ਜਿਨ੍ਹਾਂ ਦੀ ਸਾਨੂੰ ਉਡੀਕ ਸੀ, ਮੰਚ ਤੇ ਉਹ ਵੀ ਪਹੁੰਚ ਰਹੇ ਹਨ। ਸੋ ਅਸੀਂ ਸਾਰੀ ਸਾਰੀ ਉਮਰਾਂ ਲੰਘੀਆਂ ਸਾਡੀਆਂ, ਅਸਾਂ ਨੇ ਕਾਂਗਰਸ ਪਾਰਟੀ ਤੇ ਅਕਾਲੀ ਪਾਰਟੀ ਦਾ ਹੀ ਸਵਾਦ ਵੇਖਿਆ ਹੈ। ਸੋ ਸਾਡੀਆਂ ਬਹੁਤ ਹੀ ਮੁਸ਼ਕਲਾਂ ਹਨ।
ਫਿਰ ਸੁਖਬੀਰ ਸਿੰਘ ਬਾਦਲ ਮੇਰੇ ਘਰ ਆ ਗਏ, ਫਿਰ ਬਿਕਰਮ ਸਿੰਘ ਮਜੀਠੀਆ ਜੀ ਆ ਗਏ ਦੋ ਵਾਰੀ। ਔਰ ਜਿਹੜਾ ਵਾਅਦਾ ਕਰਕੇ ਜਾਂਦੇ ਰਹੇ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੇਰਾ ਕੋਈ ਨਿੱਜੀ ਉਹਦੇ ਨਾਲ ਲੜਾਈ ਨਹੀਂ ਹੈਗੀ, ਸਿਆਸੀ ਲੜਾਈ ਨਹੀਂ, ਲੜਾਈ ਲੋਕਾਂ ਦੇ ਕੰਮਾਂ ਦੀ ਹੈ। ਲੋਕ ਪਰੇਸ਼ਾਨ ਨੇ। ਇੱਕ ਬੰਦਾ ਦੁਖੀ ਹੋ ਗਿਆ ਹਸਪਤਾਲ ਜਾਂਦਾ, ਉੱਥੋਂ ਹੋਰ ਦੁਖੀ ਹੋ ਕੇ ਨਿਕਲ ਕੇ ਆਉਂਦਾ। ਤੇ ਮੈਨੂੰ ਕਹਿਣ ਲੱਗੇ ਕਿ ਬਦਲ ਦਾਂਗੇ ਦੋਵਾਂ ਮਹੀਨਿਆਂ ਤੱਕ, ਤੇ ਮੈਂ ਇੱਥੋਂ ਤੱਕ ਵੀ ਕਹਿਤਾ, ਮੈਂ ਕਿਹਾ ਐਤਕੀ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਰਹਿਣਾ, ਫੈਸਲਾ ਆਪਦਾ ਦੋ ਮਹੀਨੇ ਤੱਕ ਲੈ ਲਿਓ, ਨਹੀਂ ਤੇ ਜਾਂ ਉਹ ਡਾਕਟਰ ਰਹੂਗਾ ਜਾਂ ਮੈਂ ਰਹੂੰਗਾ। ਚਲੋ ਇਹਨਾਂ ਨੇ ਸਾਨੂੰ ਤੇ ਇੱਕ ਪਾਰਟੀ ਦੇ ਮਿਹਨਤੀ ਵਰਕਰ ਨੂੰ ਤੇ ਬਾਹਰ ਕੱਢਤਾ, ਪਰ ਕਮਾਊ ਪੁੱਤ ਨੂੰ ਰੱਖ ਲਿਆ। ਚਲੋ ਜਿਹਦੇ ਆਉਣ।
ਸਤਿ ਸ੍ਰੀ ਅਕਾਲ। ਸੋਨਿਹਾਲ ਸਤਿ ਸ੍ਰੀ ਸੋਨਿਹਾਲ। ਸਾਰਿਆਂ ਨੂੰ ਜੀ ਹੁਮ ਹੁਮਾ ਕੇ ਵਾਲੇ ਵੀ ਪਹੁੰਚ ਰਹੇ ਪਹੁੰਚੇ ਹਨ, ਸੋ ਉਹਨਾਂ ਨੇ।
ਕਹਿਣਾ ਚਾਹੁੰਦੇ ਹੋ?
ਅੱਜ ਹੀ ਭੰਗਾਲੀ ਕਲਾਂ ਵਿੱਚ ਅਸੀਂ ਆਮ ਆਦਮੀ ਪਾਰਟੀ ਦੀ ਜਿਹੜੀ ਆ ਚੋਣ ਮੀਟਿੰਗ ਕੀਤੀ ਆ ਤੇ ਬੜੀ ਖੁਸ਼ੀ ਹੋਈ ਆ। ਇੱਕ ਤੇ ਨੰਦਾ ਪਰਿਵਾਰ ਚੋਂ ਕੁਝ ਪਰਿਵਾਰ ਸਾਡੇ ਨਾਲ ਆਏ ਨੇ, ਹੋਰ ਪਰਿਵਾਰ ਵੀ ਸਾਡੇ ਨਾਲ ਜੁਆਇਨ ਕੀਤੇ ਨੇ, ਪਰ ਜਿਹੜਾ ਇਕੱਠ ਵੇਖ ਕੇ ਬੜੀ ਖੁਸ਼ੀ ਹੋਈ ਆ, ਕਿਉਂਕਿ ਪਹਿਲੋਂ ਵੀ ਇੱਥੋਂ ਵੋਟਾਂ ਵਧੀਆ ਮਿਲੀਆਂ ਸੀ, ਪਰ ਹੁਣ ਇਸ ਵਾਰ ਅਸੀਂ ਭੰਗਾਲੀ ਪਿੰਡ ਚੋਂ ਜਿੱਤਾਂਗੇ।
ਉਹ ਕਿਵੇਂ ਦਾ ਸੰਦੇਸ਼ ਮਜੀਠੇ ਚੋਂ?
ਪਿੰਡਾਂ 'ਚ ਜਾਈਦਾ ਜੀ, ਬਹੁਤ ਵਧੀਆ ਹੁੰਗਾਰਾ ਮਿਲਿਆ ਹਰ ਪਿੰਡ 'ਚ। ਅਕਾਲੀ ਦਲ ਜਿਵੇਂ ਕੱਲ੍ਹ ਆਏ ਸੀ ਚਾਚੋ ਵਾਲੀ, ਉਹ ਕੱਚੇ ਜਿਹੜੇ ਡੇਰੇ ਆ, ਉਹਨਾਂ ਦਾ ਢਾਈ ਸੌ ਵੋਟ ਪਰਿਵਾਰ ਹੈ ਸਾਰਾ, ਕੱਲ੍ਹ ਉਹ ਸਾਡੇ ਨਾਲ ਜੁਆਇਨ ਕੀਤੇ ਆ। ਹੋਰ ਵੀ ਪਿੰਡਾਂ 'ਚ ਬੜੇ ਤਕੜੇ ਹੰਗਾਰੇ ਮਿਲ ਰਹੇ ਆ। ਕਈ ਤੇ ਕਈ ਜਗ੍ਹਾ ਬੱਗੇ ਤੋਂ ਆਏ, ਬੜੇ ਪਿੰਡ, ਹਰ ਪਿੰਡ 'ਚੋਂ ਹੀ ਆ ਰਹੇ ਆ। ਅਕਾਲੀ ਦਲ ਕਾਂਗਰਸ ਛੱਡ ਕੇ ਸਾਡੇ ਨਾਲ ਜੁੜ ਰਹੇ ਆ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਆ ਤੇ ਐਤਕੀ ਉਮੀਦ ਆ, ਆਸ ਆ, ਸੀਆਈਡੀ ਦੀਆਂ ਰਿਪੋਰਟਾਂ ਜਿਹੜੀਆਂ ਉਹ ਵੀ ਹ- ਸਾਡੇ ਹੱਕ 'ਚ ਆ ਕਿ ਆਮ ਆਦਮੀ ਪਾਰਟੀ ਐਤਕੀ ਮਜੀਠੇ ਤੋਂ ਲੀਡ ਕਰੂਗੀ ਤੇ ਅੰਮ੍ਰਿਤਸਰ ਤੋਂ ਵੀ ਪਾਰਲੀਮੈਂਟ 'ਚ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਜਿੱਤ ਕੇ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੀ ਸਮੂਹ ਟੀਮ ਦਾ, ਆਏ ਹੋਏ ਸੱਜਣਾਂ ਦਾ, ਕੁਲਬੀਰ ਸਿੰਘ ਜੀ ਗਿੱਲ ਜਾਂ ਗੋਬਿੰਦਰ ਸਿੰਘ ਜੀ ਜੱਗਾ ਤੇ ਹੋਰ ਜਿਹੜੇ ਆਏ ਹੋਏ ਪਤਵੰਤੇ ਸੰਤ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਸਾਨੂੰ ਨਵਾਜਿਆ ਹੈ, ਆਪਣਾ ਕੀਮਤੀ ਸਮਾਂ ਕੱਢ ਕਰਕੇ ਆਪਣੇ ਵਿਚਾਰ ਸਾਨੂੰ ਸਰਵਣ ਕਰਵਾਏ ਹਨ। ਸੋ ਮੈਂ ਨਗਰ ਨਿਵਾਸੀ ਸੰਗਤ ਦਾ ਵੀ ਤੇ ਆਏ ਹੋਏ ਸੱਜਣਾਂ ਦਾ ਵੀ ਤੇ ਆਪਣੀ ਆਮ ਆਦਮੀ ਪਾਰਟੀ ਦਾ ਅੱਜ ਇਕੱਠ ਵੇਖ ਕਰਕੇ ਮੈਂ ਬਹੁਤ ਖੁਸ਼ ਹੋਇਆ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਹਰਪ੍ਰੀਤ ਭੰਗਾਲੀ।
ਪਿੰਡ ਵਿੱਚ ਆਮ ਆਦਮੀ ਪਾਰਟੀ ਵੱਲੋਂ ਕਰਵਾਇਆ ਗਿਆ ਪ੍ਰੋਗਰਾਮ, ਜਿਸ ਵਿੱਚ ਸਾਡੇ ਮੁੱਖ ਮਹਿਮਾਨ ਤਰਵੀਰ ਸਿੰਘ ਗਿੱਲ ਤੇ ਹਲਕਾ ਇੰਚਾਰਜ ਜਗਵਿੰਦਰਪਾਲ ਸਿੰਘ ਜੀ ਜੱਗਾ ਮਜੀਠੀਆ, ਇਹਨਾਂ ਨੇ ਹਾਜ਼ਰੀ ਭਰੀ, ਜਿਸ ਵਿੱਚ ਸਾਨੂੰ ਪਿੰਡ 'ਚੋਂ ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਤਾਂ ਆਉਣ ਵਾਲੀ ਇਲੈਕਸ਼ਨ 'ਚ ਇੱਕ ਤਰੀਕ ਨੂੰ ਵੀ ਸਹਿਯੋਗ ਇੱਦਾਂ ਹੀ ਸੰਗਤ ਦਊਗੀ ਤੇ ਚਾਰ ਤਰੀਕ ਨੂੰ ਜਿਹੜਾ ਰਿਜ਼ਲਟ ਆਉਣਾ, ਉਹ ਰਿਕਾਰਡ ਤੋੜ ਜਿੱਤ ਕੀਤੀ ਹੋਏਗੀ ਭੰਗਾਲੀ ਦੇ ਵਿੱਚੋਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ।
ਦਾਸ ਪਵਨਦੀਪ ਸਿੰਘ ਦੀ Pawandeep Singh Bhangali, social media incharge block Majitha. ਮੈਂ ਅੱਜ ਭੰਗਾਲੀ ਦਾ ਇਕੱਠ ਜਿਹੜਾ ਵੇਖਿਆ, ਮੈਨੂੰ ਬੜੀ ਖੁਸ਼ੀ ਹੋਈ ਆ, ਕਿਉਂਕਿ ਕੁਝ ਦਿਨਾਂ ਤੋਂ ਪਹਿਲਾਂ ਇੱਕ ਸਾਡਾ ਪ੍ਰੋਗਰਾਮ ਜਿਸ ਤਰ੍ਹਾਂ ਕੈਂਸਲ ਹੋ ਗਿਆ ਸੀ ਤੇ ਅਕਾਲੀ ਪਾਰਟੀ ਤੇ ਕਾਂਗਰਸ ਪਾਰਟੀਆਂ ਬੜੇ ਤਾਨੇ ਮਿਹਣੇ ਸਾਡੇ ਸੱਜਣਾ ਬੇਲੀਆਂ ਨੂੰ ਦੇਣ ਡੇ ਸੀ ਕਿ ਆਮ ਪਾਰਟੀ ਦਾ ਝਾੜੂ ਖਿੱਲਰ ਗਿਆ ਜੇ। ਪਰ ਮੈਂ ਇੱਕ ਸੋਸ਼ਲ ਮੀਡੀਆ ਦੇ ਜ਼ਰੀਏ ਇੱਕ ਬੇਨਤੀ ਕਰਨ ਲੱਗਾ ਕਿ ਵੀਰੋ, ਚਲੋ ਠੀਕ ਆ, ਪਾਰਟੀਆਂ ਠੀਕ ਹੁੰਦੀਆਂ ਪਿੰਡ 'ਚ ਦੋ ਤਿੰਨ, ਪਰ ਜਿਹੜਾ ਮਜ਼ਾਕ ਕੀਤਾ, ਅੱਜ ਤੁਸੀਂ ਸਾਡੀ ਰੈਲੀ ਵੇਖੀ ਆ ਤੇ ਜੋ ਸਾਨੂੰ ਪਿੰਡ ਦੇ ਹੰਗਾਰਾ ਦਿੱਤਾ ਆ, ਅਸੀਂ ਵਿਧਾਨ ਸਭਾ 'ਚ ਚਲੋ ਲੋਕਾਂ ਨੇ ਸਾਨੂੰ ਬੜਾ ਵਿਚਾਰਿਆਂ ਨੇ ਸ਼ਾਂਤੀ ਨਾਲ ਹੰਗਾਰਾ ਦਿੱਤਾ ਸੀ, ਪਰ ਆ ਲੋਕ ਸਭਾ ਦੇ ਵਿੱਚ ਜਿਹੜਾ ਸਾਨੂੰ ਅੱਜ ਹੰਗਾਰਾ ਮਿਲਿਆ ਜੇ ਪਿੰਡ ਭੰਗਾਲੀ ਦੇ ਵਿੱਚ, ਭੰਗਾਲੀ ਕਲਾਂ ਦੇ ਵਿੱਚ ਸਰਦਾਰ ਤਲਬੀਰ ਸਿੰਘ ਜੀ, ਸਰਦਾਰ ਜਗਵਿੰਦਰਪਾਲ ਸਿੰਘ ਜੀ ਜੱਗਾ, ਉਹਨਾਂ ਦੀ ਰਹਿਨਮਾਈ ਹੇਠ ਜਿਹੜੀ ਆਪਾਂ ਅੱਜ ਮੀਟਿੰਗ ਹੋਈ ਸਾਡੀ, ਸਾਨੂੰ ਬੜੀ ਖੁਸ਼ੀ ਹੋਈ ਜੇ। ਸਾਡੀ ਟੀਮ ਜਿਹੜੀ ਸਾਡੀ ਭੰਗਾਲੀ ਦੀ ਜਿਹੜੀ ਅੱਜ ਪੂਰੀ ਇਕੱਠੀ ਟੀਮ ਹੋਈ ਸੀ। ਇੱਕ ਹੋਰ ਗੱਲ ਜੇ ਵਿੱਚ ਕਿ ਸਾਡੀ ਭੰਗਾਲੀ ਟੀਮ ਦੇ ਵਿੱਚ ਜਿੰਨੇ ਵੀ ਵਰਕਰ ਆ ਨਾ, ਸਾਰੇ ਇੱਕ ਦੂਜੇ ਤੋਂ ਉੱਪਰ ਬੜੀ ਉੱਠ ਚੜ੍ਹ ਕੇ ਸੇਵਾ ਕਰਨ ਵਾਲੇ ਆ, ਤੇ ਇਹਨੂੰ ਵੀ ਸਾਡੇ ਪਿੰਡ ਭੰਗਾਲੀ 'ਚ ਕੰਮ ਪੈਂਦਾ ਆ ਤੇ ਇਹਨਾਂ ਬਾਰਾਂ ਚੋਂ ਕਿਸੇ ਨੂੰ ਵੀ ਰਾਤ ਦਿਨੇ ਠਾਓ ਤੇ ਆਪਾਂ ਤੁਹਾਡੇ ਨਾਲ ਤਿਆਰ ਆ। ਇੰਨੇ ਸ਼ਬਦ ਕਹਿੰਦਾ, ਜੇ ਕੋਈ ਗਲਤ ਬੋਲਿਆ ਗਿਆ ਵੇ ਤੇ ਮੈਂ ਸ਼ਬਦਾਂ ਦੀ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।